Welcome to my YouTube channel guys. ਦੋਸਤੋ, ਘੜੀਆਂ ਤੁਸੀਂ ਬਹੁਤ ਦੇਖੀਆਂ ਹੋਣਗੀਆਂ, ਪਰ ਤੁਹਾਨੂੰ ਇੱਕ ਇਹੋ ਜਿਹੀ ਘੜੀ ਵਿਖਾਉਂਦੇ ਹਾਂ ਅੱਜ ਜਿਹਨੂੰ ਦੇਖ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਬੁਗਾਟੀ ਦਾ ਨਾਂ ਤਾਂ ਤੁਸੀਂ ਸਾਰਿਆਂ ਨੇ ਸੁਣਿਆ ਹੀ ਹੋਊਗਾ। ਬੁਗਾਟੀ ਇੱਕ ਬਹੁਤ ਫੇਮਸ ਕਾਰ ਆ। ਫੇਮਸ ਹੋਣ ਦੇ ਨਾਲ ਨਾਲ ਇਹਦਾ ਪ੍ਰਾਈਸ ਵੀ ਬਹੁਤ ਹਾਈ ਹੈ, ਜਿੱਥੇ ਕਿ ਬੇਸ ਪ੍ਰਾਈਸ ਸੱਤ ਕਰੋੜ ਦਾ ਤੇ ਹਾਈ ਡੇਢ ਸੌ ਕਰੋੜ ਤੱਕ ਵੀ ਜਾ ਸਕਦਾ। ਪਰ ਬੁਗਾਟੀ ਦੀ ਸਿਰਫ ਕਾਰਾਂ ਹੀ ਨਹੀਂ, ਬੁਗਾਟੀ ਦੀ ਘੜੀਆਂ ਵੀ ਆਉਂਦੀਆਂ ਨੇ। ਬੁਗਾਟੀ ਦੀ ਕਾਰ ਵਾਂਗ ਬੁਗਾਟੀ ਦੀ ਘੜੀਆਂ ਵੀ ਬਹੁਤ ਯੂਨੀਕ ਨੇ, ਜਿੱਥੇ ਕਿ ਬੁਗਾਟੀ ਦੀ ਇੱਕ ਘੜੀ ਇੱਕ ਕਰੋੜ ਤੋਂ ਲੈ ਕੇ ਸੱਤ ਕਰੋੜ ਤੱਕ ਜਾ ਸਕਦੀ ਆ ਤੇ ਮੋਸਟ ਐਕਸਪੈਂਸਿਵ ਵਨ ਜਿਹੜੀ ਉਹ ਇੱਕ ਪੁਆਇੰਟ ਪੰਜ ਯੂ ਐਸ ਮਿਲੀਅਨ ਡਾਲਰ ਦੀ ਆ, ਜਿਹੜੀ ਕਿ ਲਗਭਗ ਦਸ ਕਰੋੜ ਇੰਡੀਅਨ ਰੁਪੀਸ ਦੀ ਬਣ ਜਾਂਦੀ। ਘੜੀ ਦਾ ਪ੍ਰਾਈਸ ਤੁਹਾਡੀ ਕਸਟਮਾਈਜੇਸ਼ਨ 'ਤੇ ਡਿਪੈਂਡ ਕਰਦਾ, ਤੁਸੀਂ ਕਿੱਦਾਂ ਦੀ ਰੂਬੀਸ ਵਿੱਚ ਪਾਉਂਦੇ ਹੋ, ਕਿੱਦਾਂ ਡਾਇਮੰਡ, ਕਿੱਦਾਂ ਦਾ ਮੈਟਲ ਯੂਜ਼ ਕਰਦੇ ਹੋ, ਗੋਲਡ, ਸਿਲਵਰ, ਪਲੈਟੀਨਮ, ਕਿੱਦਾਂ ਕਿੱਦਾਂ ਦੇ ਉਹਦੇ ਵਿੱਚ ਯੂਨੀਕ ਪੈਟਰਨਸ ਪਾਉਂਦੇ ਹੋ, ਇਹ ਸਾਰਾ ਤੁਹਾਡੀ ਕਸਟਮਾਈਜੇਸ਼ਨ ਡਿਪੈਂਡ ਕਰਦਾ। ਵੱਡੇ ਵੱਡੇ ਸਟਾਰ, ਸੈਲੀਬ੍ਰਿਟੀਜ਼ ਤੇ ਵੱਡੇ ਵੱਡੇ ਬਿਜ਼ਨਸਮੈਨ ਹੀ ਸਿਰਫ ਇਹ ਘੜੀਆਂ ਨੂੰ ਅਫੋਰਡ ਕਰਦੇ ਨੇ। ਤੁਸੀਂ ਦੇਖ ਸਕਦੇ ਹੋ Ronaldo very famous football player ਆ, ਉਹਦੇ ਕੋਲ ਆਹ ਘੜੀ ਹੈਗੀ ਆ। ਰੋਨਾਲਡੋ ਨੇ ਆਪਣੀ ਕਾਰ ਵਰਗੀ ਆਪਣੀ ਘੜੀ ਲਈ ਹੋਈ ਆ, ਸੇਮ ਬਲੈਕ ਐਂਡ ਵਾਈਟ ਉੱਦਾਂ ਦੀ ਘੜੀ ਆ, ਉੱਦਾਂ ਦੀ ਕਾਰ ਆ। ਐਂਡਰੂ ਟੇਟ ਨੇ ਵੀ ਆਪਣੀ ਕਾਰ ਵਰਗੀ ਘੜੀ ਲਈ ਹੋਈ ਆ। ਐਂਡਰੂ ਟੇਟ ਦੀ ਕਾਰ ਆ ਜਿਹੜੀ ਬੜੀ ਯੂਨੀਕ ਕਲਰ ਦੀ ਆ, ਬੁਗਾਟੀ ਕਾਪਰ ਕਲਰ ਦੀ, ਇਸ ਕਰਕੇ ਉਹਨੇ ਕਾਪਰ ਕਲਰ ਦੀ ਵਾਚ ਵੀ ਲਈ ਹੋਈ ਆ। ਜਿਹੜੀ ਕਾਪਰ ਕਲਰ ਦੀ ਵਾਚ ਆ ਤੇ ਰੋਨਾਲਡੋ ਦੀ ਵਾਚ ਆ, ਇਹਨਾਂ ਦੋਵਾਂ ਦੇ ਵਿੱਚ ਡਿਫਰੈਂਸ ਆ ਆ ਕਿ ਰੋਨਾਲਡੋ ਦੀ ਵਾਚ ਦੇ ਵਿੱਚ ਡਾਇਮੰਡਸ ਲੱਗੇ ਹੋਏ ਆ, ਉਹਦੀ ਕੁੱਲ ਮਿਲਾ ਕੇ ਵੈਲਿਊ ਹੈਗੀ ਆ ਇੱਕ ਪੁਆਇੰਟ ਤਿੰਨ ਮਿਲੀਅਨ ਡਾਲਰ, ਜਿਹੜੀ ਕਿ ਯੂ ਐਸ ਦੇ ਵਿੱਚ ਆ, ਤੇ ਜੇ ਇੰਡੀਅਨ ਰੁਪੀਸ ਦੀ ਗੱਲ ਕੀਤੀ ਜਾਏ ਤਾਂ ਨੌਂ ਪੁਆਇੰਟ ਇੱਕ ਕਰੋੜ ਦੀ ਉਹਦੀ ਵੈਲਿਊ ਹੈਗੀ ਆ। ਐਂਡਰੂ ਟੇਟ ਦੀ ਵਾਚ ਪਲੇਨ ਜੇਨ ਵਾਚ ਆ, ਬਾਹਰ ਉਹਦੇ ਕੋਈ ਡਾਇਮੰਡਸ ਨਹੀਂ ਲੱਗੇ ਹੋਏ, ਕਾਪਰ ਕਲਰ ਦੀ ਆ, ਅੰਦਰ ਉਹਦੇ ਡਾਇਮੰਡਸ ਭਾਵੇਂ ਲੱਗੇ ਹੋਣਗੇ ਪਰ ਬਾਹਰ ਨਹੀਂ ਲੱਗੇ ਹੋਏ, ਇਸ ਕਰਕੇ ਉਹਦੀ ਤਿੰਨ ਪੁਆਇੰਟ ਦੋ ਨੌਂ ਕਰੋੜ ਵੈਲਿਊ ਆ, ਜਿੰਨੀ ਕਿ ਉਹਨੇ ਮੀਡੀਆ ਦੇ ਵਿੱਚ ਦੱਸੀ ਹੋਈ ਹੈ। ਹੁਣ ਗੱਲ ਕਰਦੇ ਹਾਂ ਇਹਨਾਂ ਵਿੱਚ ਇਹਦੀ ਖਾਸੀਅਤ ਕੀ ਹੈ। ਪਹਿਲੇ ਗੱਲ ਕਰਦੇ ਹਾਂ ਬੁਗਾਟੀ ਦੀ ਖਾਸੀਅਤ ਕੀ ਹੈ। ਬੁਗਾਟੀ ਦੀ ਸਭ ਤੋਂ ਸਪੈਸ਼ਲ ਖਾਸੀਅਤ ਉਹਦਾ ਇੰਜਨ ਹੈ, ਡਬਲਿਊ ਸਿਕਸਟੀਨ ਇੰਜਨ। ਨਾਰਮਲ ਕਾਰਸ ਦੇ ਵਿੱਚ V four, V six, V eight engine ਦੇਖਣ ਨੂੰ ਮਿਲਦਾ, ਪਰ ਬੁਗਾਟੀ ਦੇ ਵਿੱਚ ਤੁਹਾਨੂੰ ਡਬਲਿਊ ਸਿਕਸਟੀਨ ਇੰਜਨ ਦੇਖਣ ਨੂੰ ਮਿਲਦਾ ਹੈ, ਜਿਹਦੀ ਕਿ ਬਹੁਤ ਜ਼ਿਆਦਾ ਵੈਲਿਊ ਆ। ਬੁਗਾਟੀ ਛੇ ਮਹੀਨੇ ਲਾਉਂਦੀ ਹੈ ਇੱਕ ਕਾਰ ਦੇ ਇੰਜਨ ਨੂੰ ਅਸੈਂਬਲ ਕਰਨ ਦੇ ਵਿੱਚ। ਸਪੈਸ਼ਲ ਇੰਜੀਨੀਅਰਸ ਹੁੰਦੇ ਆ ਜਿਹੜੇ ਉਹ ਹੈਂਡ ਆਪਣੇ ਹੱਥੀਂ ਉਹਨੂੰ ਅਸੈਂਬਲ ਕਰਦੇ ਨੇ ਤੇ ਉਹਦੇ ਵਿੱਚ ਉਹਨੂੰ ਛੇ ਮਹੀਨੇ ਲੱਗ ਜਾਂਦੇ ਨੇ ਸਿਰਫ ਇੰਜਨ ਅਸੈਂਬਲ ਕਰਦੇ ਕਰਦੇ। ਬੁਗਾਟੀ ਦੀ ਕਾਰ 'ਤੇ ਆਪਾਂ ਦੇਖ ਲਈ ਕਿੱਦਾਂ ਅਸੈਂਬਲ ਹੁੰਦੀ ਆ, ਇੱਦਾਂ ਬੁਗਾਟੀ ਦੀ ਘੜੀ ਵੀ ਇੱਦਾਂ ਹੀ ਅਸੈਂਬਲ ਕਰਦੇ ਨੇ। ਬੁਗਾਟੀ ਦੇ ਵਾਚ ਦੇ ਵਿੱਚ ਤੁਹਾਨੂੰ ਫਿਜ਼ੀਕਲ ਪਿਸਟਨਸ ਮੂਵ ਕਰਦੇ ਦੇਖਣਗੇ, ਜਿੱਦਾਂ ਲੱਗਦਾ ਕਿ ਉਹਦੇ ਵਿੱਚ ਛੋਟਾ ਜਿਹਾ ਇੰਜਨ ਵਿੱਚ ਪਾ ਕੇ ਰੱਖਿਆ ਹੈ। ਤਿੰਨ ਤੋਂ ਚਾਰ ਮਹੀਨੇ ਸਿਰਫ ਇਹਨੂੰ ਬਣਾਉਣ ਨੂੰ ਲੱਗਦੇ ਨੇ, ਪਰ ਇਹ ਘੱਟੋ ਘੱਟ ਤੁਹਾਨੂੰ ਇੱਕ ਜਾਂ ਦੋ ਸਾਲ ਦੀ ਵੇਟ 'ਚ ਵੀ ਰੱਖ ਸਕਦੇ ਨੇ, ਡਿਪੈਂਡ ਕਰਦਾ ਤੁਸੀਂ ਆਪਣੀ ਘੜੀ ਦੇ ਵਿੱਚ ਕੀ ਕੀ ਐਡ ਕਰਾਉਣਾ ਚਾਹੁੰਦੇ ਹੋ, ਜਿਹਦੇ ਨਾਲ ਪ੍ਰਾਈਸ 'ਚ ਵੀ ਡਿਫਰੈਂਸ ਪੈ ਸਕਦਾ। ਤੇ ਆਹ ਸੀਗੀ ਬੁਗਾਟੀ ਦੀ ਘੜੀ। ਕਮੈਂਟ ਕਰਕੇ ਦੱਸਿਓ ਤੁਹਾਨੂੰ ਬੁਗਾਟੀ ਦੀ ਘੜੀ ਦੇ ਵਿੱਚ ਕੀ ਪਸੰਦ ਆਇਆ ਤੇ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਫਿਰ ਮਿਲਦੇ ਹਾਂ।